Apple vision pro ਇੱਕ ਇਹੋ ਜਿਹਾ ਪ੍ਰੋਡਕਟ ਇਹਨਾਂ ਨੇ ਲਾਂਚ ਕਰਤਾ, ਲੋਕ ਅੰਨ੍ਹੇ ਹੋਏ ਫਿਰਦੇ ਆ ਇਹਨੂੰ ਲਾ ਕੇ। ਇੰਨਾ ਦੁਨੀਆ ਦੇ ਉੱਤੇ ਕਰੇਜ਼ ਚੜ੍ਹ ਗਿਆ ਕਿ ਲੋਕ ਇਹਨੂੰ ਸਾਰਾ ਸਾਰਾ ਦਿਨ, ਸਾਰੀ ਰਾਤ ਵੀ ਆਪਦੀਆਂ ਅੱਖਾਂ ਤੋਂ ਨਹੀਂ ਲਾਹੁੰਦੇ ਗੇ। ਇਹਦੇ ਵਿੱਚ ਵਰਚੁਅਲ ਤੁਹਾਡੀ ਇੱਕ ਦੁਨੀਆ ਬਣ ਜਾਂਦੀ ਆ, ਤੁਹਾਡੀਆਂ ਸਕਰੀਨਾਂ ਬਣ ਸਕਦੀਆਂ, ਅੱਡ ਅੱਡ ਟੈਬ ਬਣ ਸਕਦੇ ਆ। ਔਰ ਹੈਰਾਨੀ ਦੀ ਗੱਲ, ਤੁਸੀਂ ਚੀਜ਼ਾਂ ਨੂੰ ਟਾਈਪ ਕਰ ਸਕਦੇ ਆ, ਮੈਸੇਜ ਟਾਈਪ ਕਰ ਸਕਦੇ ਆ, ਵੀਡੀਓ ਦੇਖ ਸਕਦੇ ਆ, ਫਿਲਮਾਂ ਦੇਖ ਸਕਦੇ ਆ ਔਰ ਤੁਰੇ ਫਿਰਦੇ ਆਪਦੇ ਕੰਮ ਵੀ ਕਰ ਸਕਦੇ ਆ, ਖਾਣਾ ਵੀ ਖਾ ਸਕਦੇ ਆ, ਗਲਤ ਕੰਮ ਵੀ ਕਰ ਸਕਦੇ ਆ, ਸਾਰਾ ਕੁਛ ਹੀ ਕਰ ਸਕਦੇ ਆ। ਇੰਨਾ ਜ਼ਿਆਦਾ ਇਹਦੇ ਨਾਲ ਲੋਕ ਐਡਿਕਟਿਵ ਹੋ ਗਏ ਆ। ਹੁਣ ਲੱਗਦਾ ਸੀਗਾ ਕਿ ਐਪਲ ਨੂੰ ਬਾਈਪਾਸ ਕਰ ਦਿੱਤਾ, ਸੈਮਸੰਗ ਦੀ ਟੈਕਨੋਲੋਜੀ ਬਹੁਤ ਬੈਟਰ ਹੋ ਗਈ ਆ, ਬੜੇ ਐਡਵਾਂਸ ਉਹਨਾਂ ਦੇ ਕੈਮਰੇ ਆ, ਬੜੀ ਤਕੜੀ ਉਹਨਾਂ ਦੀ ਸਕਰੀਨ ਆ। ਸੈਮਸੰਗ ਦੇ ਜਿਹੜੇ ਫੋਨ ਸੀ, ਨੋ ਡਾਊਟ ਉਹ AI ਨਾਲ ਪਾਵਰ ਆਉਂਦੇ ਆ, ਉਹ ਬਹੁਤ ਜ਼ਿਆਦਾ ਸਮਾਰਟ ਹੋ ਗਏ ਆ। ਐਪਲ ਦੇ ਫੋਨਾਂ ਨੂੰ ਉਹ ਬਾਈਪਾਸ ਕਰ ਗਏ ਸੀਗੇ। ਪਰ ਜਿਹੜਾ ਇਹ ਉਹਨਾਂ ਨੇ ਮੂਵ ਹੁਣ ਚੱਕਿਆ, ਜਿਹੜਾ ਵਿਜ਼ਨ ਪ੍ਰੋ ਵਾਲਾ ਲਾਇਆ ਨਾ, ਵੈਸੇ ਤਾਂ ਉਹਨਾਂ ਦਾ ਸੈਮਸੰਗ ਦਾ ਵੀ ਹੈਗਾ ਇੱਕ VR box, ਪਰ ਜਿਹੜਾ ਐਪਲ ਦਾ ਇਹ ਕੁਛ ਜ਼ਿਆਦਾ ਹੀ ਐਡਵਾਂਸ ਆ। ਇਹਦਾ ਇੰਨਾ ਕਰੇਜ਼ ਆ, ਇੰਨਾ ਕਰੇਜ਼ ਆ ਕਿ ਜਿਹੜਾ ਲਾ ਲੈਂਦਾ ਇੱਕ ਵਾਰੀ, ਦੁਬਾਰਾ ਲਾਹੁੰਦਾ ਨਹੀਂ ਹੈਗਾ। 3.5 ਲੱਖ, 4 ਲੱਖ ਦੇ ਵਿੱਚ ਇਹਦੀ ਕੀਮਤ ਆ। ਤੁਸੀਂ ਦੇਖੋ, ਤੁਹਾਡੇ ਅੰਦਰ ਜਿਵੇਂ ਇੱਕ ਸੁਪਨੇ ਵਾਂਗੂ ਆ ਇਹ, ਕਿ ਤੁਸੀਂ ਸੋਚੋ ਕਿ ਇਹ ਇੱਧਰ ਸਕਰੀਨ ਆ, ਇੱਧਰ ਸਕਰੀਨ ਆ, ਤੁਸੀਂ ਵੀ ਹਵਾ ਦੇ ਵਿੱਚ ਮੋਬਾਈਲ ਚਲਾਉਣਾ, ਹਵਾ ਦੇ ਵਿੱਚ ਮੋਬਾਈਲ ਚਲਾਉਣ ਨੂੰ ਇਹ ਚੀਜ਼ ਨੂੰ ਸੰਭਵ ਕਰ ਦਿੱਤਾ ਹੈ ਉਹਨਾਂ ਨੇ Apple vision pro ਦੇ ਨਾਲ। ਔਰ ਤੁਸੀਂ ਬਾਕੀ ਸਾਰੀਆਂ ਐਕਟੀਵਿਟੀਆਂ ਵੀ ਉਹਦੇ ਨਾਲ ਕਰ ਸਕਦੇ ਆ। ਔਰ ਹਵਾ ਦੇ ਵਿੱਚ ਹੀ ਤੁਸੀਂ, ਤੁਹਾਡੀ ਇੱਕ ਸਕਰੀਨ ਇੱਧਰ ਆ, ਇੱਧਰ ਫਿਲਮ ਚੱਲਦੀ ਆ, ਦੂਜੀ ਟੈਬ ਖੋਲ੍ਹ ਕੇ ਇੱਧਰ ਤੁਸੀਂ ਕੁਛ ਸਰਚ ਕਰੀ ਜਾਂਦੇ ਆ, ਇੱਧਰ ਤੁਸੀਂ ਚੈਟ ਕਰੀ ਜਾਂਦੇ ਆ, ਇੱਧਰ ਕੁਛ ਕਰੀ ਜਾਂਦੇ ਆ, ਹਰ ਇੱਕ ਚੀਜ਼। ਇੰਨਾ ਜ਼ਿਆਦਾ ਦੁਨੀਆ ਇਹਦੇ ਨਾਲ ਇਸਤੇਮਾਲ ਕਰਦੀ ਆ, ਹਿੱਲੀ ਫਿਰਦੀ ਆ ਦੁਨੀਆ। ਇਹਦੇ ਕੀ ਕਨਸੀਕੁਐਂਸ, ਕੀ ਇਹਦੇ ਸਾਈਡ ਇਫੈਕਟ ਹੋਣਗੇ, ਫਿਲਹਾਲ ਦੀ ਘੜੀ ਕਿਸੇ ਨੂੰ ਨਹੀਂ ਪਤਾ। ਫਿਤੂਰ ਲੋਕਾਂ ਦੇ ਦਿਮਾਗ ਦੇ ਉੱਤੇ ਚੜ੍ਹ ਗਿਆ ਇਹਦਾ, ਲਹਿ ਨਹੀਂ ਰਿਹਾ ਜਿਹੜਾ। ਥਾਂ ਥਾਂ ਤੇ ਇਹ ਵੀਡੀਓ ਵਾਇਰਲ ਹੋ ਰਿਹਾ। ਐਪਲ ਨੇ ਜਿਹੜੀ ਅੱਗ ਲਾਤੀ ਇੱਕ ਵਾਰੀ ਮਾਰਕੀਟ ਦੇ ਵਿੱਚ ਇਹ ਪ੍ਰੋਡਕਟ ਲਾਂਚ ਕਰਕੇ। ਇਹ ਨਵੀਂ ਟੈਕਨੋਲੋਜੀ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਆ? ਤੁਹਾਨੂੰ ਕੀ ਲੱਗਦਾ ਗਾ, ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਕੀ ਫਾਇਦੇ ਨੁਕਸਾਨ ਹੋਣਗੇ? ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru.